ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਤੁਹਾਨੂੰ ਪਤਾ ਹੀ ਹੈ ਜੀ, 20 ਅਗਸਤ ਨੂੰ ਮਿੰਦੋ ਭੈਣ ਦਾ ਜਨਮ ਦਿਨ ਸੀਗਾ ਤੇ ਦੇਵਗਨ ਫੈਮਿਲੀ ਵੱਲੋਂ ਕੁਝ ਅਰੇਂਜਮੈਂਟ ਕੀਤੇ ਗਏ ਸੀ। ਇੱਕ ਪ੍ਰੋਗਰਾਮ ਰੱਖਿਆ ਗਿਆ ਸੀਗਾ ਜੀ, ਤੀਆਂ ਦਾ ਮੇਲਾ ਤੇ ਰੱਖਿਆ ਗਿਆ ਸੀ, ਜਿਸ ਵਿੱਚ ਜੋ ਮਿਸਟਰ ਮਿਸਿਸ ਦੇਵਗਨ ਦੀ ਸੀਰੀਜ਼ ਦੇ ਵਿੱਚ ਕੰਮ ਕਰਦੇ ਆ, ਹਨਾ, ਸਾਰੇ ਹੀ ਉੱਥੇ ਟੀਮ ਪਹੁੰਚੀ ਸੀ। ਸਾਰੀ ਸਟਾਰ ਕਾਸਟ ਟੀਮ ਪਹੁੰਚੀ ਸੀਗੀ, ਜੋ ਉਹਨਾਂ ਨੂੰ ਸਬਸਕ੍ਰਾਈਬਰ ਪਿਆਰ ਕਰਦੇ ਆ ਉਹ ਪਹੁੰਚੇ, ਜੋ ਉਹਨਾਂ ਦੇ ਫੈਨਸ ਸੀਗੇ ਸਾਰੇ ਉੱਥੇ ਹੁੰਮ ਹੁਮਾ ਕੇ ਪਹੁੰਚੇ। ਉੱਥੇ ਬਹੁਤ ਹੀ ਵਧੀਆ ਮਾਹੌਲ ਸੀਗਾ, ਲੱਖਾਂ ਦੇ ਵਿੱਚ ਦੁਨੀਆ ਸੀ, ਉੱਥੇ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਸੀਗੀ ਕਿਉਂਕਿ ਉੱਥੇ ਰਸ਼ ਹੀ ਇੰਨਾ ਜ਼ਿਆਦਾ ਹੋ ਗਿਆ ਸੀਗਾ। ਉੱਥੇ ਛੋਟੇ ਛੋਟੇ ਬੱਚਿਆਂ ਦੇ ਵੀ ਮੁਕਾਬਲੇ ਕਰਵਾਏ ਗਏ, ਸਪੈਸ਼ਲ ਲੜਕੀਆਂ ਦੇ ਨੂੰ ਉਹਨਾਂ ਨੂੰ ਆਪਣੀ ਪਰਫਾਰਮੈਂਸ ਕਰਨ ਦਾ ਮੌਕਾ ਦਿੱਤਾ ਗਿਆ, ਕਪਲ ਦੇ ਵੀ ਮੁਕਾਬਲੇ ਕਰਵਾਏ ਗਏ, ਦੁਕਾਨਾਂ ਵੀ ਲਗਾਈਆਂ ਗਈਆਂ, ਉਹਨਾਂ ਦੀ ਗੇਮਸ ਵੀ ਖਿਡਾਈਆਂ ਗਈਆਂ ਤੇ ਉਹਨਾਂ ਨੇ ਪਹਿਲਾਂ ਹੀ ਕਿਹਾ ਸੀ ਕਿ ਸਾਰਿਆਂ ਦੇ ਨਾਲ ਹੀ ਫੋਟੋਆਂ ਵੀ ਹੋਣਗੀਆਂ, ਸਾਰਿਆਂ ਨੂੰ ਟਾਈਮ ਦਿੱਤਾ ਜਾਊਗਾ। ਇਹ ਨਹੀਂ ਹੋਊਗਾ ਕਿ ਤੁਸੀਂ ਆਓਗੇ, ਤੁਹਾਡੀ ਟਿਕਟ ਵੇਸਟ ਜਾਊਗੀ। ਇੱਦਾਂ ਦਾ ਬਿਲਕੁਲ ਵੀ ਨਹੀਂ ਹੋਇਆ ਜੀ। ਉੱਥੇ ਬਹੁਤ ਹੀ ਸਾਰਿਆਂ ਨੇ ਵਧੀਆ ਤਰੀਕੇ ਨਾਲ ਇੰਜੋਏ ਕੀਤਾ ਵਾ ਤੇ ਸਾਰੇ ਹੀ ਬਹੁਤ ਖੁਸ਼ ਸੀਗੇ। ਸਪੈਸ਼ਲੀ ਦੇਵਗਨ ਫੈਮਿਲੀ ਨੂੰ ਮਿਲ ਕੇ ਸਾਰੇ ਬਹੁਤ ਖੁਸ਼ ਸੀਗੇ ਤੇ ਸਟਾਰ ਕਾਸਟ ਟੀਮ ਵੀ ਉੱਥੇ ਪਹੁੰਚੀ ਸੀਗੀ। ਉੱਥੇ ਸਾਰਿਆਂ ਨੇ ਹੀ ਮਤਲਬ ਖੂਬ ਰੌਣਕਾਂ ਲਾਈਆਂ। ਸਿੰਗੇ ਬਾਈ ਹੋਰੀ, ਪ੍ਰਿੰਸ ਹੋਰਾਂ ਨੇ ਖੂਬ ਰੌਣਕਾਂ ਲਾਈਆਂ ਉੱਥੇ, ਸਾਰਿਆਂ ਦਾ ਦਿਲ ਹੀ ਜਿੱਤ ਲਿਆ ਦੇਵਗਨ ਫੈਮਿਲੀ ਨੇ। ਬਹੁਤ ਬਹੁਤ ਮੁਬਾਰਕਾਂ ਭੈਣ ਮਿੰਦੋ ਨੂੰ, ਸਾਰੇ ਜਾਣੇ ਮੁਬਾਰਕਾਂ ਦਿਓ। ਸੋ ਉਹਨਾਂ ਦਾ ਸਪੈਸ਼ਲੀ ਬਰਥਡੇ ਇਹ ਸਿਰਫ ਦੇਵਗਨ ਫੈਮਿਲੀ ਹੀ ਕਰ ਸਕਦੀ ਹੈ। ਇੰਨਾ ਆਪਾਂ ਕਦੇ ਵੀ YouTube ਉੱਤੇ ਪਹਿਲੀ ਵਾਰੀ ਹੀ ਕਿਸੇ ਵੱਲੋਂ ਦੇਖਿਆ ਹੈ ਇੰਨਾ। ਜੋ ਉਹਨਾਂ ਨੇ ਅਮਰ ਦੇਵਗਨ ਦਾ ਵਿਆਹ ਕੀਤਾ ਸੀ, ਉਹ ਵੀ ਪੂਰੇ ਟ੍ਰੈਂਡਿੰਗ ਦੇ ਵਿੱਚ ਰਿਹਾ ਤੇ ਹੁਣ ਭੈਣ ਦਾ ਜਨਮ ਦਿਨ ਵੀ, ਹਾਲਾਂਕਿ ਉਹਨਾਂ ਨੇ ਲਾਈਵ ਨਹੀਂ ਚਲਾਇਆ ਕਿਉਂਕਿ ਨਜ਼ਰ is real. ਉਦੋਂ ਵਲੌਗ ਪਾਉਣਗੇ, ਵੀਡੀਓਜ਼ ਉਹਨਾਂ ਚੈਨਲ ਤੇ ਆਉਣਗੀਆਂ। ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵਾਹਿਗੁਰੂ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ ਤੇ ਇਹ ਇਦਾਂ ਹੀ ਪਰਿਵਾਰ ਨੂੰ ਜੋੜੀ ਰੱਖਣ, ਪਰਿਵਾਰ ਨੂੰ ਇੱਕ ਰੱਖਣ ਦਾ ਜੋ ਸੁਨੇਹਾ ਦਿੰਦੇ ਆ, ਸਾਰੇ ਹੀ ਉਸ ਸੁਨੇਹੇ ਨੂੰ ਜ਼ਰੂਰ ਅਪਣਾਇਓ ਜੀ। ਤੇ ਬਹੁਤ ਬਹੁਤ ਧੰਨਵਾਦ, thank you so much video ਨੂੰ ਐਂਡ ਤੱਕ ਦੇਖਣ ਲਈ।